ਚੈਨਲ Sahyog AajTak ਦੇਖਣ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਕੁਮਾਰ ਦੀਪਕ, ਤੁਸੀਂ ਦੇਖ ਰਹੇ ਹੋ Sahyog AajTak। ਅੱਜ ਸ਼ਹਿਰ ਕਰਤਾਰਪੁਰ ਦੇ ਵਿੱਚ ਇੰਡੀਅਨ ਕਲਚਰਲ ਐਸੋਸੀਏਸ਼ਨ ਰਜਿਸਟਰਡ ਦੇ ਵੱਲੋਂ ਦਲਵਿੰਦਰ ਦਿਆਲਪੁਰੀ ਜੀ ਨੂੰ ਆਨਰ ਕੀਤਾ ਗਿਆ ਹੈ ਕਿ ਉਹਨਾਂ ਇੰਡੀਅਨ ਪੋਸਟ ਡਿਪਾਰਟਮੈਂਟ ਦੇ ਵੱਲੋਂ ਟਿਕਟ ਜੋ ਰਿਲੀਜ਼ ਕੀਤੀ ਗਈ ਸੀ, ਉਹਦੇ ਸੰਬੰਧ 'ਚ ਅੱਜ ਗੈਟ ਟੂਗੇਦਰ ਰੱਖਿਆ, ਜਿਸ 'ਚ ਉਹਨਾਂ ਨੂੰ ਵਧਾਈਆਂ ਦਿੱਤੀਆਂ ਗਈਆਂ ਨੇ। ਆਓ ਇਸ ਸੰਬੰਧੀ ਗੱਲਬਾਤ ਕਰਦੇ ਹਾਂ ਇੰਡੀਅਨ ਕਲਚਰਲ ਐਸੋਸੀਏਸ਼ਨ ਦੇ ਅਧਿਕਾਰੀਆਂ ਦੇ ਨਾਲ। ਅੱਜ ਤੁਸੀਂ ਸਾਰੇ ਇਕੱਠੇ ਹੋਏ ਹੋ, ਠੀਕ ਹੈ, ਕਿਸ ਮਦਦ ਕਰੀਏ ਤੁਸੀਂ, ਕਿਸ ਤਰ੍ਹਾਂ ਇਕੱਠੇ ਹੋਏ ਹੋ?
ਇੰਡੀਅਨ ਕਲਚਰਲ ਐਸੋਸੀਏਸ਼ਨ ਕਰਤਾਰਪੁਰ, ਜਿਹੜਾ ਕਿ 40ਵਾਂ ਲੋਕ ਕਲਾਵਾਂ ਦਾ ਮੇਲਾ ਕਰਾਉਣ ਜਾ ਰਿਹਾ।
ਜੀ ਸਰ।
ਔਰ ਇਹਦੇ ਵਿੱਚ ਸਾਨੂੰ ਸਭ ਤੋਂ ਵੱਡੀ ਅੱਜ ਉਪਲਬਧੀ ਇਹ ਲੱਗੀ ਆ ਕਿ ਸਾਡਾ ਕਲਾਕਾਰ ਜਿਹੜਾ ਇਸ ਐਸੋਸੀਏਸ਼ਨ ਨੇ ਪੈਦਾ ਕੀਤਾ, ਜਿੱਥੋਂ ਪੈਦਾ ਹੋਇਆ, ਇੱਥੋਂ ਸ਼ੁਰੂ ਤੋਂ ਇਹਨੇ ਇਸ ਐਸੋਸੀਏਸ਼ਨ ਤੋਂ ਕੰਮ ਸ਼ੁਰੂ ਕੀਤਾ ਗਾਇਕੀ ਦਾ।
ਜੀ।
ਔਰ ਇਹ ਸਾਡਾ ਦਲਵਿੰਦਰ ਦਿਆਲਪੁਰੀ, ਜਿਹਨੇ ਬਹੁਤ ਉੱਚਾ ਨਾਂ ਕੀਤਾ ਸਾਡੀ ਖਾਸ ਕਰਕੇ ਐਸੋਸੀਏਸ਼ਨ ਦਾ ਤੇ ਸਾਡੇ ਪੰਜਾਬ ਦਾ ਬਹੁਤ ਵੱਡਾ ਨਾਂ ਆ। ਅੱਜ ਇਹਨਾਂ ਦਾ ਹਿੰਦੁਸਤਾਨ ਦੇ ਵਿੱਚ ਇਹਨਾਂ ਦੇ ਨਾਂ ਦੀ ਜਿਹੜੀ ਹੈ ਟਿਕਟ, ਉਹ ਪੈਦਾ ਹੋਈ ਹੈ, ਤਿਆਰ ਕੀਤੀ ਗਈ ਹੈ ਔਰ ਗਵਰਨਮੈਂਟ ਆਫ ਇੰਡੀਆ ਵੱਲੋਂ ਇਹ ਬਹੁਤ ਵੱਡਾ ਨਾਂ ਹੈ। ਇਸ ਗੱਲ ਤੇ ਸਾਨੂੰ ਬਹੁਤ ਮਾਣ ਹੈ। ਸਾਡਾ ਦਲਵਿੰਦਰ ਦਿਆਲਪੁਰੀ ਦਿਨ ਰਾਤ ਦੁੱਗਣੀ ਤੇ ਦਿਨ ਰਾਤ ਚੌਗਣੀ ਤਰੱਕੀ ਕਰੇ ਔਰ ਸਾਨੂੰ ਬਹੁਤ ਖੁਸ਼ੀ ਹੋਵੇ ਕਿ ਬਹੁਤ ਬਹੁਤ ਧੰਨਵਾਦ।
ਅੱਛਾ, ਜੋ ਅੱਜ ਇੰਡੀਆ ਪੋਸਟ ਡਿਪਾਰਟਮੈਂਟ ਦੇ ਵੱਲੋਂ ਜਿਹੜੀ ਟਿਕਟ ਰਿਲੀਜ਼ ਕੀਤੀ ਗਈ ਹੈ, ਹਨਾ, ਉਹ ਮੈਂ ਚਾਹੂੰਗਾ ਇੱਕ ਵਾਰੀ ਦਿਖਾਈ ਜਾਵੇ ਪਲੀਜ਼ ਸਰ। ਇਹ ਟਿਕਟ ਜਿਹੜੀ ਇਹਨਾਂ ਨੂੰ ਰਿਲੀਜ਼ ਕੀਤੀ ਗਈ ਹੈ ਨਾ ਇੰਡੀਆ ਡਿਪਾਰਟਮੈਂਟ ਦੇ ਵੱਲੋਂ ਦਲਵਿੰਦਰ ਦਿਆਲਪੁਰੀ ਜੀ ਵਾਸਤੇ। ਓਕੇ। ਤੇ ਸਾਰੇ ਨੂੰ ਵਧਾਈ ਦੇ ਦਿਓ ਤੁਸੀਂ।
ਮੈਂ ਸਭ ਵੱਲੋਂ ਵਧਾਈ ਦੇ ਰਿਹਾ, ਕਿਉਂਕਿ ਇਕੱਲੇ ਇਹਨਾਂ ਵੱਲੋਂ ਵੀ ਨਹੀਂ, ਆਪਣੇ ਹੋਰ ਬਹੁਤ ਹੈ ਜਿਹੜੇ ਕਲਾਕਾਰ ਦੋਸਤ ਜਿੰਨੇ ਵੀ ਇਸ ਐਸੋਸੀਏਸ਼ਨ ਦੇ ਨਿਕਲੇ ਹੋਏ ਮੈਂਬਰ ਔਰ ਕਲਾਕਾਰ, ਉਹਨਾਂ ਵੱਲੋਂ ਜਿਹੜੀ ਬਹੁਤ ਬਹੁਤ ਵਧਾਈ ਦਲਵਿੰਦਰ ਦਿਆਲਪੁਰੀ ਨੂੰ। ਔਰ ਦਲਵਿੰਦਰ ਦਿਆਲਪੁਰੀ ਸਾਡਾ ਸ਼ੁਰੂ ਤੋਂ ਸਾਡਾ ਭਰਾ ਆ, ਬੱਚਾ ਆ, ਸ਼ੁਰੂ ਤੋਂ ਸਾਡੇ ਨਾਲ ਚੱਲਦਾ ਆ ਰਿਹਾ, ਜਦੋਂ ਤੋਂ ਇਹ ਮੇਲਾ ਸ਼ੁਰੂ ਹੋਇਆ ਉਦੋਂ ਤੋਂ ਨਾਲ।
ਯੂਥ ਸਰਵਿਸ ਪੰਜਾਬ ਸਹਾਇਕ ਡਾਇਰੈਕਟਰ ਰਵੀ ਦਾਰਾ ਜੀ, ਅੱਜ ਮੈਨੂੰ ਪਤਾ ਲੱਗਿਆ ਕਿ ਦਲਵਿੰਦਰ ਦਿਆਲਪੁਰੀ ਦੇ ਵਾਸਤੇ ਇੰਡੀਆ ਪੋਸਟ ਡਿਪਾਰਟਮੈਂਟ ਵੱਲੋਂ ਟਿਕਟ ਇੱਕ ਰਿਲੀਜ਼ ਹੋਈ ਹੈ, ਉਹਦੇ ਲਈ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਮੇਲਿਆਂ ਦੇ ਬਾਦਸ਼ਾਹ ਦਲਵਿੰਦਰ ਦਿਆਲਪੁਰੀ ਸਾਹਿਬ ਇਸ ਚੀਜ਼ ਲਈ ਵਾਕਈ ਡਿਜ਼ਰਵ ਕਰਦੇ ਆ, ਕਿਉਂਕਿ ਪੰਜਾਬ ਦਾ ਪਹਿਲਾ ਕਲਾਕਾਰ ਆ ਜਿਹੜਾ ਜਿੱਥੇ ਮਰਜ਼ੀ, ਜੇ ਆਪਾਂ ਗੱਲ ਕਰਦੇ ਆ, ਪ੍ਰੋਗਰਾਮਾਂ ਦੀ ਗੱਲ ਕਰਦੇ ਆ, ਤਾਂ ਦੂਜੇ ਪਾਸੇ ਦਿਆਲਪੁਰੀ ਸਾਹਿਬ ਦੀ ਇਹ ਵੀ ਸਿਫਤ ਆ ਕਿ ਚਾਹੇ ਮਾਲਵੇ ਵਿੱਚ, ਚਾਹੇ ਮੋਗੇ ਵਿੱਚ, ਚਾਹੇ ਫਰੀਦਕੋਟ ਵਿੱਚ, ਜਿੱਥੇ ਵੀ, ਚਾਹੇ 200 ਕਿਲੋਮੀਟਰ ਦੂਰ ਤੇ ਕਿਸੇ ਕਲਾਕਾਰ ਦੀ ਡੈਥ ਹੋਵੇ, ਪੰਜਾਬ ਦਾ ਹੋਰ ਕੋਈ ਕਲਾਕਾਰ ਪਹੁੰਚੇ ਨਾ ਪਹੁੰਚੇ, ਦਿਆਲਪੁਰੀ ਸਾਹਿਬ ਜਿਹੜੇ ਆ ਉਹ ਖਾਸ ਤੌਰ ਤੇ ਪਹੁੰਚਦੇ ਆ, ਆਪਣਾ ਸਮਾਂ ਕੱਢਦੇ ਆ ਔਰ ਇਹ ਬਹੁਤ ਵੱਡੀ ਗੱਲ ਹੁੰਦੀ ਆ। ਸੋ ਮੈਂ ਕਹਿੰਦਾ ਹੁੰਦਾ, ਜਰਮਨੀ ਦਾ ਹੰਕਾਰ, ਇੰਗਲੈਂਡ ਦਾ ਰੋਹਬ, ਅਮਰੀਕਾ ਦੀ ਧਮਕੀ, ਇਟਲੀ ਦੀ ਚੁੱਪ, ਯੂਨਾਨ ਦੀ ਸ਼ਾਂਤੀ, ਇਜ਼ਰਾਈਲ ਦਾ ਬਦਲਾ, ਫਰਾਂਸ ਦਾ ਫੈਸ਼ਨ, ਇੰਡੀਅਨ ਫਿਲਮ ਇੰਡਸਟਰੀ ਦਾ ਅਮਰੀਸ਼ ਪੁਰੀ ਤੇ ਸਾਡੇ ਦਿਆਲਪੁਰ ਦਾ ਦਿਆਲਪੁਰੀ ਜਿਹੜਾ ਹੈ, ਉਹ ਵਰਲਡ ਫੇਮਸ ਹੈ।
ਪੰਜਾਬ ਦਾ।
ਸਾਡੇ ਪੰਜਾਬ ਦਾ ਦਿਆਲਪੁਰੀ ਜਿਹੜਾ ਹੈ, ਉਹ ਵਰਲਡ ਫੇਮਸ ਹੈ, ਕਿਉਂਕਿ ਅਮਰੀਸ਼ ਪੁਰੀ ਹਾਂ, ਇੰਡੀਅਨ ਕਲਚਰਲ ਐਸੋਸੀਏਸ਼ਨ ਵੱਲੋਂ ਪੈਦਾ ਕੀਤਾ ਹੋਇਆ ਨਾਂ ਆ ਔਰ ਅਮਰੀਸ਼ ਪੁਰੀ ਤੋਂ ਬਾਅਦ ਇੱਕੋ ਹੀ ਪੁਰੀ ਮਸ਼ਹੂਰ ਹੋਇਆ, ਦਿਆਲਪੁਰੀ।
ਇੰਡੀਅਨ ਕਲਚਰ।
ਕਰਤਾਰਪੁਰ ਦੀ ਨੇਕੀ ਦੀ ਦੁਕਾਨ ਜੋ ਕਿ ਬਹੁਤ ਵਧੀਆ ਕੰਮ ਕਰ ਰਹੀ ਹੈ, ਉਹਨਾਂ ਵੱਲੋਂ ਜੋ ਸਰਪ੍ਰਸਤ ਮਾਸਟਰ ਅਮਰੀਕ ਸਿੰਘ ਜੀ ਸਾਡੇ ਨਾਲ ਖੜੇ ਨੇ, ਗੱਲ ਕਰਦੇ ਹਾਂ। ਸਰ, ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ ਜੋ ਅੱਜ ਟਿਕਟ ਰਿਲੀਜ਼ ਹੋਈ ਹੈ?
ਜੀ। ਸਾਡੇ ਇਲਾਕੇ ਦੇ ਔਰ ਮੇਲਿਆਂ ਦੇ ਬਾਦਸ਼ਾਹ ਦਲਵਿੰਦਰ ਦਿਆਲਪੁਰੀ ਜੀ, ਜਿਨ੍ਹਾਂ ਦੇ ਇੰਡੀਅਨ ਪੋਸਟ ਵੱਲੋਂ ਟਿਕਟ ਰਿਲੀਜ਼ ਹੋਈ ਹੈ, ਇਹ ਬੜੇ ਇਲਾਕੇ ਲਈ ਮਾਣ ਦੀ ਗੱਲ ਹੈ ਔਰ ਸਾਨੂੰ ਬੜੀ ਖੁਸ਼ੀ ਹੈ। ਅਸੀਂ ਇੰਡੀਅਨ ਕਲਚਰ ਐਸੋਸੀਏਸ਼ਨ ਦੇ ਇਸ ਕਲਾਕਾਰ, ਇਹ ਅੱਜ ਦੇ ਨਹੀਂ ਹੈ, ਸਾਡੇ ਨਾਲ 40 ਸਾਲਾਂ ਤੋਂ ਸ਼ੁਰੂ ਤੋਂ ਜੁੜੇ ਹੋਏ ਹੈ ਤੇ ਅਸੀਂ ਆਪਣੇ ਵੱਲੋਂ, ਇਲਾਕੇ ਵੱਲੋਂ, ਆਪਣੀ ਸੰਸਥਾ ਵੱਲੋਂ ਇਹਨਾਂ ਨੂੰ ਵਧਾਈ ਦਿੰਦੇ ਹਾਂ ਔਰ ਇਹਨਾਂ ਦੀ ਅੱਗੇ ਵੀ ਤਰੱਕੀ ਦੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਬਹੁਤ ਬਹੁਤ ਮੁਬਾਰਕਾਂ ਜੀ ਦਿਆਲਪੁਰੀ ਜੀ ਨੂੰ।
ਪੰਜਾਬ ਦੀ ਧਰਤੀ ਤੇ ਅਨੇਕਾਂ ਮੇਲੇ ਲੱਗਦੇ ਨੇ ਔਰ ਮੇਲਿਆਂ ਦਾ ਇੱਕ ਬਾਦਸ਼ਾਹ ਦਾ ਰੁਤਬਾ ਮਿਲਿਆ ਦਲਵਿੰਦਰ ਦਿਆਲਪੁਰੀ ਨੂੰ। ਅੱਜ ਇੱਕ ਹੋਰ ਮੀਲ ਦਾ ਪੱਥਰ ਵਿੱਚ ਨਾਲ ਲੱਗਿਆ, ਅਟੈਚ ਹੋਇਆ ਹੈ ਕਿ ਇੰਡੀਆ ਪੋਸਟ ਡਿਪਾਰਟਮੈਂਟ ਦੇ ਵੱਲੋਂ ਦਿਆਲਪੁਰੀ ਦੇ ਤੁਹਾਡੇ ਨਾਮ ਦੇ ਉੱਪਰ ਇੱਕ ਟਿਕਟ ਰਿਲੀਜ਼ ਕੀਤੀ ਗਈ ਹੈ। ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ?
ਸਭ ਤੋਂ ਪਹਿਲਾਂ ਕਿ ਉਸ ਸਤਿਗੁਰ ਦਾ, ਵਾਹਿਗੁਰੂ ਦਾ ਸ਼ੁਕਰ ਹੈ ਕਿ ਕਿਉਂਕਿ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ। ਤੇ ਉਸ ਤੋਂ ਬਾਅਦ ਜਿਨ੍ਹਾਂ ਨੇ ਮੇਰੀ ਸਿਲੈਕਸ਼ਨ ਕੀਤੀ ਹੈ ਜਾਂ ਜਿਨ੍ਹਾਂ ਨੇ ਮੇਰੇ ਆਪੇ ਕਾਗਜ਼ ਭਰੇ, ਆਪੇ ਹੀ ਮੇਰੇ ਉਹਨਾਂ ਨੇ ਆਧਾਰ ਕਾਰਡ ਲਿਆ, ਆਪੇ ਹੀ ਮੇਰਾ ਐਡਰੈਸ ਲਿਆ, ਇਹ ਡਾਕ ਪਰਿਵਾਰ ਜਿਹੜਾ ਕਿ ਡਾਕ Indian Indian post department, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
India post department.
ਖਾਸ ਕਰਕੇ ਲੁਧਿਆਣੇ ਤੋਂ ਸੁਰਿੰਦਰ ਸੇਠੀ ਸਾਹਿਬ, ਸੀਨੀਅਰ ਸੁਪਰਡੈਂਟ, ਅੱਜ ਕੱਲ੍ਹ ਉਹ ਰਿਟਾਇਰ ਹੋ ਗਏ ਨੇ, ਔਰ ਕੈਲਾਸ਼ ਜੀ ਹੁਸ਼ਿਆਰਪੁਰ ਤੋਂ ਜਿਹੜੇ ਮੇਰੇ ਜਿਊਰੀ ਸੀ ਔਰ ਨਾਲ ਨਾਲ ਮੈਨੂੰ ਸਿਲੈਕਸ਼ਨ ਦਿੱਤੀ, ਤੇ ਨਾਲ ਬੜੇ ਹੀ ਸਤਿਕਾਰਯੋਗ ਸਾਡੇ ਮੀਨਾ ਜੀ IPS, ਜਿਹੜੇ ਕਿ ਜਲੰਧਰ ਇਸ ਵੇਲੇ ਉਹ ਸੀਨੀਅਰ ਸੁਪਰਡੈਂਟ ਆਫੀਸਰ ਨੇ, ਤੇ ਸੀਨੀਅਰ ਸੁਪਰਡੈਂਟ ਆਫੀਸਰ ਕਪੂਰਥਲਾ, ਤੇ ਮੇਰੇ ਪਿੰਡ ਦਾ ਡਾਕ ਪਰਿਵਾਰ, ਡਾਕਘਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੱਡੀ ਗੱਲ ਹੈ ਕਿ ਅੱਜ ਸਤਿਕਾਰਯੋਗ ਸਾਰੇ ਹੀ ਮੈਂਬਰ ਸਾਹਿਬਾਨ ਤੇ ਸਾਡੇ ਪ੍ਰਧਾਨ ਜੀ ਕਰਮਪਾਲ ਸਿੰਘ ਢਿੱਲੋਂ, ਆਲ ਇੰਡੀਆ ਕਲਚਰ ਐਸੋਸੀਏਸ਼ਨ ਕਰਤਾਰਪੁਰ ਜ਼ਿਲ੍ਹਾ ਜਲੰਧਰ, ਉਹਨਾਂ ਦਾ ਇਹ ਅੱਜ ਛੋਟੀ ਜਿਹੀ ਟੀ ਪਾਰਟੀ ਰੱਖੀ ਹੈ ਤੇ ਨਾਲੇ ਮੈਨੂੰ ਇੱਥੇ ਆਨਰ ਕਰਨ ਵਾਸਤੇ ਵਧਾਈ ਦਿੱਤੀ ਹੈ। ਸਾਰੇ ਹੀ ਸਤਿਕਾਰਯੋਗ ਸਾਡੇ ਵੱਡੇ ਭਾਜੀ, ਜਿੱਥੇ ਸਤਿਕਾਰਯੋਗ ਕਰਮਪਾਲ ਸਿੰਘ ਢਿੱਲੋਂ ਸਾਹਿਬ ਤੇ ਹਰੀਸ਼ ਭਾਜੀ ਜਲੰਧਰ ਦੂਰਦਰਸ਼ਨ ਤੋਂ, ਸਹਾਇਕ ਡਾਇਰੈਕਟਰ ਸਾਡੇ ਯੁਵਕ ਸੇਵਾਵਾਂ ਵਿਭਾਗ ਪੰਜਾਬ ਜ਼ਿਲ੍ਹਾ ਜਲੰਧਰ, ਸਾਡੇ ਮਾਸਟਰ ਜੀ ਸਾਡੇ ਮਾਂ ਪਿਓ ਦੀ ਸਮਾਨ ਰੱਖਦੇ ਨੇ, ਰਿੰਕੂ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਕਮਲਜੀਤ ਭਾਜੀ ਔਰ ਢੰਡਾ ਭਾਜੀ ਤੇ ਨਾਲ ਗੁਰਦੀਪ ਮਿੰਟੂ ਸਾਹਿਬ ਮੇਰੇ ਹਮੇਸ਼ਾ ਬਚਪਨ ਤੋਂ ਹੀ ਸਾਥ ਰਹੇ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਰਾਜਕੁਮਾਰ ਰਾਜੂ ਭਾਜੀ ਪਹੁੰਚੇ ਨੇ ਸਾਡੇ, ਉਹ ਬੜੇ ਸਤਿਕਾਰਤ ਨੇ। ਸਾਰੇ ਹੀ ਕਰਤਾਰਪੁਰ ਇਕੱਠਾ ਹੋਇਆ, ਬਹੁਤ ਬਹੁਤ ਧੰਨਵਾਦ, ਕਿਉਂਕਿ ਨਾ ਉਹ ਅੱਕਦੇ ਤੇ ਨਾ ਕਦੇ ਥੱਕਦੇ, ਜਿਹੜੇ ਰੱਬ ਤੇ ਭਰੋਸਾ ਸਦਾ ਰੱਖਦੇ, ਉਹ ਦੁਨੀਆ ਤੇ ਛਾ ਜਾਂਦੇ ਨੇ, ਜਿਹੜੇ ਨਜ਼ਰਾਂ ਨਿਸ਼ਾਨਿਆਂ ਤੇ ਰੱਖਦੇ, ਉਹ ਮੰਜ਼ਿਲਾਂ ਨੂੰ ਪਾ ਜਾਂਦੇ ਨੇ। ਤੇ ਮੈਂ ਇੱਕ ਸੁਨੇਹਾ ਜਾਂਦੇ ਜਾਂਦੇ ਕਿ ਆਪਣੇ ਕੰਮ 'ਚ ਇਮਾਨਦਾਰੀ ਰੱਖੋ, ਆਪਣੇ ਕੰਮ ਦੇ ਵਿੱਚ ਹਮੇਸ਼ਾ ਹੀ ਚੜ੍ਹਦੀ, ਜੋ ਮੇਰੇ ਪਿਤਾ ਸੂਬੇਦਾਰ ਕਰਨੈਲ ਸਿੰਘ, ਲੰਬੜਦਾਰ ਕਰਨੈਲ ਸਿੰਘ ਦਿਆਲਪੁਰ, ਉਹਨਾਂ ਨੇ ਸਿਖਾਇਆ ਕਿ ਇਮਾਨਦਾਰੀ ਰੱਖੋ, ਕੰਮ ਨੇਕੀ ਕਰੋ, ਖੂਹ ਮੇਂ ਡਾਲੋ, ਪਰਮਾਤਮਾ ਆਪੇ ਹੀ ਫਲ ਦਿੰਦਾ ਹੈ। ਇਹ ਮੈਂ ਸੰਜੋਗ ਆਜਤੱਕ ਦੇ ਇਹ ਮੈਸੇਜ ਦਿੰਦਾ ਕਿ ਕੰਮ ਕਰੋ ਔਰ ਇਮਾਨਦਾਰੀ ਨਾਲ ਕਰੋ, ਡਾਊਨ ਟੂ ਅਰਥ ਨਾਲ ਚੱਲੋ, ਆਪੇ ਹੀ ਪਰਮਾਤਮਾ ਫਲ ਦਊਗਾ। ਕਿਉਂਕਿ ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ, ਮੇਰੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਉਹ ਲਾਵੇ ਜਾਂ ਨਾ ਲਾਵੇ, ਲਾਉਂਦਾ ਫਲ ਜ਼ਰੂਰ ਹੈ।
ਇੱਕ ਚੀਜ਼ ਦਿਆਲਪੁਰੀ ਸਾਹਿਬ, ਕਿ ਦਿਆਲਪੁਰੀ ਦੀ ਲਾਈਫ ਦੇ ਵਿੱਚ ਇੰਡੀਅਨ ਕਲਚਰਲ ਐਸੋਸੀਏਸ਼ਨ ਦਾ ਕੀ ਰੋਲ?
ਬਹੁਤ ਵੱਡਾ ਰੋਲ ਜੀ। ਮੈਂ ਬਚਪਨ ਤੋਂ ਹੀ ਜਦੋਂ ਮੈਂ ਇੱਥੇ ਪਲੱਸ 1 ਚ ਕਰਤਾਰਪੁਰ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਚ ਦਾਖਲਾ ਲਿਆ ਤੇ ਉਦੋਂ ਮੈਂ ਆਉਣਾ ਦੇਖਣਾ, ਉਦੋਂ ਬਗੀਚੀ ਦੇ ਵਿੱਚ ਪ੍ਰੋਗਰਾਮ ਲੱਗਦਾ। ਉਸ ਤੋਂ ਬਾਅਦ ਜਨਤਾ ਕਾਲਜ ਕਰਤਾਰਪੁਰ ਲੱਗਣ ਲੱਗ ਪਿਆ ਮੇਲਾ। ਉਸ ਤੋਂ ਬਾਅਦ ਡੀਏਵੀ ਸਕੂਲ ਫਰਨੀਚਰ ਬਾਜ਼ਾਰ ਤੇ ਲੱਗਣ ਲੱਗ ਪਿਆ। ਉਸ ਤੋਂ ਬਾਅਦ ਸਾਡੇ ਸਤਿਕਾਰਯੋਗ ਸੰਤ ਬਾਬਾ ਨਿਰਮਲ ਦਾਸ ਬਾਬੇ ਜੋੜੇ, ਉਹਨਾਂ ਦੀ ਸਰਪ੍ਰਸਤੀ ਹੇਠ ਰਾਏਪੁਰ ਰਸੂਲਪੁਰ ਲੱਗਣ ਲੱਗ ਪਿਆ। ਕਿਉਂਕਿ ਮੈਂ ਇਹ ਦੱਸਣੀ ਚਾਹੁੰਦਾ, ਜਿੰਨੇ ਵੀ ਚੈਨਲ ਦੇਖ ਰਹੇ, ਜਿੰਨੇ ਵੀ ਮੇਰੇ ਸਰੋਤੇ, ਵਿਊਅਰਸ ਨੇ, ਜਿੰਨੇ ਵੀ ਮੈਨੂੰ, ਜਿਨ੍ਹਾਂ ਨੇ ਮੈਨੂੰ ਸਬਸਕ੍ਰਾਈਬ ਕੀਤਾ ਹੋਇਆ, ਕਿ ਜਿਵੇਂ 19 ਯੂਨੀਵਰਸਿਟੀਆਂ 'ਚ ਜੱਜਮੈਂਟ ਤੇ ਜਾਂਦਾ ਹੈ, ਉਸ ਤੋਂ ਬਾਅਦ ਨਹਿਰੂ ਯੁਵਾ ਕੇਂਦਰ ਦੇ ਵਿੱਚ, ਉਸ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਮੈਂ ਕਿਤੇ ਵੀ ਜੱਜ, ਉਹਦੀ ਜਿਹੜੀ ਮੇਰਾ ਰਿਜ਼ਿਊਮ ਹੈ ਜਿਹੜਾ, ਜਿੱਥੇ ਮੈਨੂੰ ਦੇਖਦੇ ਨੇ ਕਿ ਕੀ ਕੀ ਕੰਮ ਕੀਤਾ ਹੈ, ਉਹਦੇ ਵਿੱਚ ਇੰਡੀਅਨ ਕਲਚਰ ਐਸੋਸੀਏਸ਼ਨ ਦਾ ਬਹੁਤ ਵੱਡਾ ਯੋਗਦਾਨ ਹੈ।
ਵਿਊਅਰਸ ਨੇ।
ਖਾਸ ਕਰਕੇ ਸਾਡੇ ਸਤਿਕਾਰਯੋਗ ਭਾਜੀ ਢਿੱਲੋਂ ਸਾਹਿਬ, ਜਿਹੜੇ ਮੈਨੂੰ ਦੱਸਦੇ ਰਹੇ ਵੀ ਕਿੱਦਾਂ ਕੀ ਕਰਨਾ, ਕਦੋਂ ਜੱਜਮੈਂਟ ਕਰਨੀ, ਕਿੱਦਾਂ ਕਿੱਥੇ ਕੀ ਕਰਨੀ ਆ, ਕਿਹਨੂੰ ਕੀ ਮਾਰਕਸ ਦੇਣੇ, ਕਿਉਂਕਿ ਇਹਨਾਂ ਦੀ ਮਾਈਂਡ ਲੈਂਗੁਏਜ ਮੈਂ ਦਿੰਦਾ ਰਿਹਾ, ਬਾਕੀ ਬਾਡੀ ਲੈਂਗੁਏਜ ਮੇਰੇ ਕੋਲ ਹੈਗੀ ਸੀਗੀ।
ਓਕੇ, ਠੀਕ ਹੈ।